Audio Jungle. Audio Jungle.
ਆਪਣੇ ਇੰਚਾਰਜ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਆਪਣੇ ਵਿੱਚ ਪਹੁੰਚੇ ਨੇ। ਜੋ ਅੱਜ ਦਾ ਵਿਸ਼ਾ ਉਹ ਹੈ ਨਸ਼ੇ ਦਾ ਵਿਸ਼ਾ, ਜੋ ਕਿ ਇੱਕ ਬਹੁਤ ਵੱਡਾ ਮੁੱਦਾ, ਇੱਕ ਸਮਾਜ ਨੂੰ ਘੁਣ ਲੱਗਿਆ ਹੋਇਆ, ਔਰ ਇਹ ਜੋ ਘੁਣ ਹੈ ਇਹਨੂੰ ਆਪਾਂ ਦਵਾਈ ਆਪਾਂ ਹੀ ਪਾ ਕੇ ਹਟਾ ਸਕਦੇ ਹਾਂ, ਕਿਉਂਕਿ ਇਹਨਾਂ ਦੇ ਜੋ ਉਪਰਾਲੇ ਨੇ, ਜੋ ਇਹਨਾਂ ਨੂੰ ਆਪਾਂ ਸ- ਦੱਸਾਂਗੇ ਇਹਨਾਂ ਨੂੰ ਉਹੀ ਪਤਾ ਲੱਗਦਾ, ਦੱਸਣ ਦਾ ਫਰਜ਼ ਆਪਣਾ। ਸੋ ਅੱਜ ਦੀ ਜੋ ਮੀਟਿੰਗ ਹੈ ਉਹ ਇਸੇ ਸੰਬੰਧ ਵਿੱਚ ਇਹਨਾਂ ਨੇ ਰੱਖੀ ਸੀ। ਆਉਣਾ ਐਸ ਵੀ ਡੀ ਸਾਹਿਬ ਨੇ ਵੀ ਸੀ, ਐਸ ਐਚ ਓ ਉਹਨਾਂ ਦੇ ਕੋਈ ਡੈਥ ਹੋਣ ਕਾਰਨ ਉਹ ਨਹੀਂ ਆ ਸਕੇ। ਸੋ ਅੱਜ ਦੀ ਰਹਿਨਮਾਈ ਜਿਹੜੀ ਹੈ ਉਹ ਸਰਦਾਰ ਗੁਰਦੀਪ ਸਿੰਘ ਜੀ ਦੇ ਰਹਿਨਮਾਈ ਹੇਠ ਮੀਟਿੰਗ ਹੋਊਗੀ। ਮੈਂ ਹੁਣ ਬੇਨਤੀ ਕਰੂੰਗਾ ਇੰਚਾਰਜ ਸਾਹਿਬ ਨੂੰ ਵੀ ਉਹ ਜੋ ਅੱਜ ਦਾ ਮੀਟਿੰਗ ਦਾ ਮੁੱਦਾ ਉਹ ਤੁਹਾਨੂੰ ਸਾਰਾ ਸਮਝਾਉਣਗੇ ਡਿਟੇਲ ਵੀ ਆਪਾਂ ਕਿਵੇਂ ਸਹਿਯੋਗ ਕਰ ਸਕਦੇ ਹਾਂ, ਇਹ ਆਪਣਾ ਕਿਵੇਂ ਸਹਿਯੋਗ ਕਰ ਸਕਦੇ।
ਤੇ ਸਾਰੇ ਮੇਰਾ ਕਾਫੀ ਲੰਬੇ ਅਰਸੇ ਤੋਂ ਉੱਥੇ ਪੋਸਟਿੰਗ ਆ ਮੇਰੀ, ਤੁਸੀਂ ਸਾਰੇ ਮੈਨੂੰ ਜਾਣਦੇ ਹੋ, ਮੈਂ ਤੁਹਾਡੇ ਬਾਰੇ ਸਾਰਾ ਬਾਰੇ ਜਾਣਦਾ। ਇਹ ਜਿਹੜਾ ਪੰਜਾਬ ਸਰਕਾਰ ਨੇ ਇੱਕ ਨਸ਼ੇ ਵਿਰੋਧੀ ਇਹ ਚਲਾਈ ਹੈ ਮੀਟਿੰਗਾਂ ਦੀ ਸਿਲਸਿਲਾ ਜਿਹੜਾ ਸ਼ੁਰੂ ਕੀਤਾ, ਇਹਦਾ ਮਕਸਦ ਹੈ ਵੀ ਨੀਵੇਂ ਤੋਂ ਨੀਵੇਂ ਥਾਂ 'ਤੇ ਜਾ ਕੇ ਹਰ ਇੱਕ ਗੱਲ ਨੂੰ ਸਮਝਿਆ ਜਾਵੇ। ਜੇ ਹੁਣ ਇੱਕ ਨਸ਼ਾ ਕਰਨ ਵਾਲੇ 'ਤੇ ਆਪਾਂ ਪਰਚਾ ਦੇਈ ਜਾਵਾਂਗੇ, ਉਹ ਕੀ ਵਾਜਬ ਨਹੀਂ ਹੈ। ਉਹਨੂੰ ਆਪਾਂ ਉਹਦਾ ਇਲਾਜ ਵੱਲ ਚੱਲੀਏ ਜਾਂ ਉਹਦੀ ਕੋਈ ਆਪਾਂ ਕਾਉਂਸਲਿੰਗ ਵਗੈਰਾ ਕਰੀਏ, ਉਹਨੂੰ ਸਮਝਾਇਆ ਜਾਵੇ ਵੀ ਇਹਦਾ ਉਹ ਆ, ਉਹ ਛੱਡ ਸਕਦਾ, ਜਿਵੇਂ ਨਵਾਂ ਲੱਗਿਆ ਛੱਡ ਸਕਦਾ। ਜਿਹੜਾ ਹੁਣ ਐਡਿਕਟਡ ਹੋ ਗਿਆ ਉਹਨੂੰ ਸਮਝਾਉਣਾ ਔਖਾ, ਉਹਨੂੰ ਆਪਾਂ ਨੂੰ ਭਰਤੀ ਕਰਾਉਣਾ ਪੈਣਾ ਹੋਸਪਿਟਲ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦਾ ਆਪਣੇ ਪਿੰਡ ਲੈਵਲ ਦੀ ਗੱਲ। ਪਿੰਡ ਦੇ ਜਿਹੜੇ ਆਪਣੇ ਕੋਈ ਨਸ਼ਾ ਵਗੈਰਾ ਵੇਚਦੇ ਨੇ, ਉਹ ਤੁਹਾਨੂੰ ਸਾਨੂੰ ਪਤਾ, ਸਾਨੂੰ ਵੀ ਲੱਗਦਾ ਵੀ ਐਂ ਨਹੀਂ ਹੈ ਵੀ ਸਾਨੂੰ ਨਹੀਂ ਲੱਗਦਾ, ਸਾਡੇ ਕੋਲ ਕਈਆਂ ਵਾਰ ਮੈਨ ਪਾਵਰ ਘੱਟ ਹੁੰਦੀ ਹੈ। ਮੌਕੇ 'ਤੇ ਹੁਣ ਇੱਕ ਜਣਾ ਆਵਾਂਗੇ ਤਾਂ ਫਿਰ ਉੱਥੇ ਸਾਡਾ ਨੁਕਸਾਨ ਵੀ ਹੁੰਦਾ। ਜੇ ਸਾਡੇ ਨਾਲ ਦੋ ਤਿੰਨ ਮੁਲਾਜ਼ਮ ਹੋਣਗੇ ਫਿਰ ਅਸੀਂ ਇੱਕ ਅੱਧੇ ਬੰਦੇ ਨੂੰ ਢਾਹ ਵੀ ਸਕਦੇ ਹਾਂ। ਇਹ ਆਪਣੇ ਪਿੰਡ ਲੈਵਲ ਦੀ ਹੈ। ਪਿੰਡ ਲੈਵਲ 'ਤੇ ਆਪਾਂ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵਾਰਨਿੰਗ ਦੇ ਕੇ ਆਪਾਂ ਇਸ ਤੋਂ ਵੀ ਛੁਟਕਾਰਾ ਪਾ ਸਕਦੇ ਹਾਂ। ਨੰਬਰ ਤਿੰਨ ਆ ਜਾਂਦਾ ਜਦੋਂ ਕੋਈ ਬਾਹਰਲੇ ਪਿੰਡ ਦਾ ਆ ਕੇ ਸਾਡੇ ਨਸ਼ਾ ਵੇਚਦਾ, ਉਹਦੇ ਲਈ ਤਾਂ ਆਪਾਂ ਨੂੰ ਉਹਦੇ ਨਾਲ ਦੋ ਹੱਥ ਕਰਨੇ ਪੈਣਗੇ। ਜਦੋਂ ਕੋਈ ਬਾਹਰਲੇ ਪਿੰਡ ਦਾ ਹੋਊਗਾ, ਉਹ ਆਪਦੀ ਆਮਦਨੀ ਵਧਾਉਣ ਦੀ ਖਾਤਰ ਸਾਡੇ ਪਿੰਡ ਦੇ ਵਿੱਚ ਆ ਕੇ ਸਾਡੇ ਜਵਾਕਾਂ ਨੂੰ ਜੋ ਨਸ਼ੇ 'ਤੇ ਲਾਉਂਦਾ, ਕਿਸੇ ਪ੍ਰਕਾਰ ਦੇ ਵੀ ਨਸ਼ਾ, ਫਿਰ ਅਸੀਂ ਉਹਨੂੰ ਤਾਂ ਜੇ ਅਸੀਂ ਉਹਨੂੰ ਨਹੀਂ ਕੈਚ ਕਰਾਂਗੇ ਤਾਂ ਉਹ ਉਹਦੀ ਹੌਸਲੇ ਹੋਰ ਵਧਣਗੇ। ਜਦੋਂ ਤੁਸੀਂ ਉਹਨੂੰ ਰੰਗੇ ਹੱਥੀਂ ਫੜ ਲਓਗੇ, ਅਸੀਂ ਪਹੁੰਚ ਕੇ ਜਿਹੜੀ ਉਹ 'ਤੇ ਕਾਰਵਾਈ ਬਣਦੀ ਕਰ ਦਾਂਗੇ। ਇਹ ਸਿਰਫ ਦੋ ਪਰਸੈਂਟ ਬੰਦੇ ਆ ਜਿਹੜੇ ਸਾਨੂੰ ਅਠਾਨਵੇਂ ਪਰਸੈਂਟ ਨੂੰ ਖਰਾਬ, ਦੋ ਪਰਸੈਂਟ ਬੰਦੇ ਆਪਾਂ ਨੂੰ ਅਠਾਨਵੇਂ ਪਰਸੈਂਟ ਨੂੰ ਖਰਾਬ ਕਰ ਰਹੇ ਨੇ। ਉਹਨਾਂ ਨੂੰ ਉਹਨਾਂ ਦੇ ਨਜਿੱਠਣ ਲਈ ਸਾਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ। ਐ ਨਹੀਂ ਵੀ ਉਹ ਦੂਸਰਾ ਅੱਗੇ ਲੱਗੂ, ਮੈਂ ਨਹੀਂ, ਕਿਉਂਕਿ ਹਰ ਇੱਕ ਦੇ ਜਵਾਕ ਨੂੰ, ਬੱਚੇ ਨੂੰ, ਭਰਾ ਨੂੰ ਇਹਦੇ ਤੋਂ ਉਹਨਾਂ ਨੂੰ ਪ੍ਰਭਾਵਿਤ ਹੋਣਾ ਜਦੋਂ ਉਹ ਚੀਜ਼ ਜ਼ਿਆਦਾ ਮਿਲੇ। ਬਾਕੀ ਹੁਣ ਤੁਸੀਂ ਤੁਹਾਡੇ ਵਿਚਾਰ ਨੇ, ਵਾਰੀ ਵਾਰੀ ਆਪਦੇ ਵਿਚਾਰ ਮੈਨੂੰ ਦੱਸੋ ਵੀ ਐ ਨਹੀਂ ਵੀ ਅਸੀਂ ਸੌ ਪਰਸੈਂਟ ਠੀਕ ਹੈ, ਸਾਡੇ 'ਚ ਵੀ ਗਲਤੀਆਂ ਨੇ। ਕੋਈ ਅਸੀਂ ਵੀ ਕਿਤੇ ਥੱਕੇ ਹੋਏ, ਅਸੀਂ ਵੀ ਜਵਾਬ ਵੀ ਆ ਗਏ ਜੀ, ਆਏ ਨਹੀਂ, ਜੋ ਵੀ ਚੀਜ਼ਾਂ ਹੈਗੀਆਂ ਨੇ। ਮੇਰੇ ਮੁਲਾਜ਼ਮ ਵੀ ਉਹ ਵੀ ਕੰਮ ਕਰਦੇ ਆ, ਵਿੱਚੋਂ ਕਈਆਂ ਵਾਰੀ ਅਗਲੇ ਨੂੰ ਕਹਿੰਦੇ ਵੀ ਜਾ ਕੇ ਜਾਣਾ ਜੀ, ਮੈਂ ਹੁਣ ਤਾਂ ਆਇਆ। ਅੱਗੇ ਜ਼ਿਆਦਾ ਜਦੋਂ ਕੰਮ ਦਾ ਬੋਝ ਹੋਊਗਾ ਇਹ ਗੱਲਾਂ ਹੋਣਗੀਆਂ। ਪਰ ਜਿਹੜੇ ਹੁਣ ਜਿਵੇਂ ਤੁਸੀਂ ਆਪਦੇ ਪਿੰਡ ਦੇ ਕੰਟਰੋਲ ਕਰ ਲਿਆ, ਕੰਗਨਾਣੇ ਨੇ ਆਪਦੇ ਕਰ ਲਿਆ, ਰੰਗਵਾਣ ਨੇ, ਫਿਰ ਸਾਨੂੰ ਸੌਖਾ ਬਹੁਤ ਹੁੰਦਾ। ਫਿਰ ਜਿੰਨੀ ਕੁ ਛੋਟੀ ਜਿੰਨੀ ਕੁ ਗੱਲ ਹੋਊ ਉਨੀ ਕੁ ਅਸੀਂ ਵੀ ਕਵਰ ਕਰ। ਮੇਰਾ ਇਹੀ ਵਿਊ ਸੀ, ਬਾਕੀ ਤੁਸੀਂ ਦੱਸੋ, ਸਿਆਣੇ ਬੈਠੇ ਹੋ, ਕੋਈ ਆਪਦਾ ਵਿਚਾਰ ਦਿਓ ਵੀ ਸਾਡਾ ਆਹ ਪੱਖ ਆ, ਉਹ ਅਸੀਂ ਵੀ ਆਪਦੇ ਜ਼ਿਹਨ 'ਚ ਵਸਾਵਾਂਗੇ ਵੀ ਸਾਡੀ ਇੱਥੇ ਕਮਜ਼ੋਰੀ ਆ, ਇਹਨੂੰ ਠੀਕ ਕਰੀਏ। ਠੀਕ ਹੈ ਵੀਰ ਜੀ, ਦੱਸੋ ਕੋਈ।
ਇੱਥੋਂ ਇੱਥੋਂ ਫੋਨ ਆਇਆ ਮੈਨੂੰ।
ਇਹ ਗੱਲ ਜਿਹੜੀ ਆ ਬਿਲਕੁਲ ਗਲਤ ਆ, ਇਹ ਇਹ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਬਿਲਕੁਲ ਸਾਫ਼ ਆ, ਸਾਡੇ ਪੁਲਿਸ ਅਫਸਰਾਂ 'ਚ ਵੀ ਘਾਟ ਆ ਥੋੜ੍ਹੀ ਜਿਹੀ।
ਆ ਜਾਓ, ਲੈ ਲਓ ਗੁਰਦੀਪ।
ਉਹ ਇਹ ਗੱਲ ਨੂੰ ਮੰਨ ਲਓ ਮੇਰੇ ਕੋਲ ਕੋਈ ਆ ਗਿਆ ਵੀ ਫਲਾਣੇ ਨੇ ਕਰਤਾ, ਉਹ ਮੈਨੂੰ
ਆ ਜਾਓ, ਆ ਜਾਓ, ਇੱਥੋਂ ਹੋਰ ਇੱਕ ਅੱਧੀ ਹੋਰ ਲੈ ਲਓ।
ਉਹ ਚੱਕ ਲਿਆ।
ਜ਼ੋਰ ਵੀ ਲਾਉਂਦੇ ਆ ਵੀ ਤੈਨੂੰ ਕਿੱਥੋਂ ਆਇਆ, ਮੈਂ ਕਹਿ ਸਕਦਾ ਮੈਨੂੰ ਤਾਂ ਅਫਸਰਾਂ ਨੇ ਚੁੱਕਿਆ।
ਆ ਜਾਓ, ਇੱਕ ਹੋਰ ਦੇ ਦਿਓ ਇੱਥੋਂ।
ਕੋਈ ਗੱਲ ਨਹੀਂ। ਹਾਂਜੀ, ਇਹ ਨਹੀਂ ਆ ਗੱਲ, ਇਹ ਗਲਤ ਗੱਲ ਆ ਬਿਲਕੁਲ। ਇਹ ਸਾਡੇ ਮੁਲਾਜ਼ਮਾਂ ਦੀ ਵੀ ਘਾਟ ਆ ਬਿਲਕੁਲ। ਕਿਉਂ? ਕਿਉਂਕਿ ਇੱਕ ਸਮਾਜ ਸੇਵੀ ਸਾਨੂੰ ਦੱਸ ਰਿਹਾ, ਉਹ ਤਾਂ ਕੋਈ ਗੱਲ ਹੋਣੀ ਨਹੀਂ ਚਾਹੀਦੀ। ਚਲੋ ਕਿਸੇ ਦਾ ਵਿਊ ਮੇਰੇ ਤੋਂ ਅਲੱਗ ਹੋ ਸਕਦਾ, ਪਰ ਸਾਡੇ ਕੋਲ ਇੱਕੋ ਹੀ ਆ ਗੱਲ, ਸਾਨੂੰ ਅਫਸਰਾਂ ਸਾਡੇ ਨੂੰ ਪਤਾ ਲੱਗਦਾ, ਸਾਨੂੰ ਫੋਨ ਕਰਦੇ ਆ ਵੀ ਤੁਹਾਡੇ ਆਹ ਗੱਲ ਆ, ਇਹੀ ਗੱਲ ਵਿੱਚ।
ਹੁਣ ਤਾਂ ਉਹਨੂੰ ਤੁਹਾਨੂੰ ਪੁੱਛਣ ਦੀ ਵੀ ਲੋੜ ਨਹੀਂ ਵੀ ਕੌਣ ਫੋਨ ਕਰਦਾ। ਹੁਣ ਪੰਜਾਬ ਸਰਕਾਰ ਨੇ ਇੱਕੋ ਨੰਬਰ ਦਿੱਤਾ, ਉੱਤੇ
ਹੂੰ ਨਾਲੇ
ਉਹ ਉਹ ਉੱਪਰੋਂ ਥੱਲੇ ਨੂੰ ਆਊ।
ਬਾਪੂ ਜੀ ਇਹ ਵੀ ਤੁਹਾਡੀ ਗੱਲ ਠੀਕ ਆ, ਪਰ ਜਿਹੜਾ ਆਪਸੀ ਭਾਈਚਾਰੇ ਨਾਲ ਜਿਹੜੀਆਂ ਗੱਲਾਂ ਹੋ ਜਾਂਦੀਆਂ ਨੇ, ਉਹ ਅਫਸਰਾਂ ਦੇ ਹੁਕਮ ਨਾਲ ਨਹੀਂ ਉਹ ਗੱਲਾਂ ਹੁੰਦੀਆਂ। ਜਿਹੜਾ ਆਪਾਂ ਤੁਹਾਡੇ ਜਦੋਂ ਤੁਹਾਡੇ ਨਾਲ ਮੇਰਾ ਭਾਈਚਾਰਾ ਵੀ ਅਸੀਂ ਇਸ ਬੰਦੇ ਨੂੰ ਯਾਰ ਸਾਨੂੰ ਆਹ ਦੋ ਕੁ ਬੰਦੇ ਪਰੇਸ਼ਾਨ ਕਰ ਰਹੇ ਆ, ਉਹਨਾਂ ਨੂੰ ਅਸੀਂ ਸਿੱਧਾ ਕਰ ਹੀ ਸਕਦੇ ਹਾਂ, ਉਹਨਾਂ ਨੂੰ ਤਾਂ ਅਸੀਂ ਵੀ ਸਿੱਧਾ ਕਰ ਸਕਦੇ ਹਾਂ, ਥੋੜ੍ਹੀ ਮਾਤਰਾ ਤਾਂ ਅਸੀਂ ਕੰਟਰੋਲ ਕਰ ਸਕਦੇ ਹਾਂ। ਜਦੋਂ ਹੁਣ ਇੱਕੇ ਵਾਰੀ ਵੱਧ ਜਾਣਗੇ ਫਿਰ ਉੱਥੇ ਸਾਡੇ ਕੋਲ ਮੈਨ ਪਾਵਰ ਦੀ ਘਾਟ ਘਾਟ ਹੁੰਦੀ ਹੈ। ਜੇ ਹੁਣ ਮੰਨ ਲਓ ਤੁਹਾਡੇ ਬੰਦੇ ਪੰਜ ਚਾਰ ਬੰਦੇ ਆ, ਜਦੋਂ ਤੁਸੀਂ ਸਾਡਾ ਸਹਿਯੋਗ ਦੇਵੋਗੇ ਅਸੀਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਉਹ ਕਿ ਕਿਹੜੀ ਭਾਸ਼ਾ 'ਚ ਕਰਨਾ ਸਾਨੂੰ ਪਤਾ ਹੈ।
ਮੈਂ ਇੱਕ ਗੱਲ ਕਹਿਣੀ ਹੈ ਜੀ।
ਹਾਂਜੀ,
ਮੈਂ ਜਿਹੜਾ ਸੁਝਾਅ ਦੇਣਾ ਚਾਹੁੰਦਾ, ਇਹ ਆਪਾਂ ਸਾਰੇ ਹੀ ਕਰ ਸਕਦੇ ਹਾਂ। ਆਓ ਆਪਾਂ ਸਾਰੇ ਪ੍ਰਣ ਕਰੀਏ। ਫੜਿਆ ਗਿਆ, ਚਾਹੇ ਕਿਸੇ ਨੇ ਛੁਡਾਇਆ ਪੁਲਿਸ ਨੂੰ ਜਾਂ ਪੁਲਿਸ ਵਾਲਿਆਂ ਨੇ ਆਪਣੇ ਆਪ। ਆਓ ਆਪਾਂ ਇਹ ਪ੍ਰਣ ਕਰੀਏ ਕਿ ਆਪਾਂ ਉਹਨੂੰ ਛੁਡਾਉਣ ਨਹੀਂ ਜਾਵਾਂਗੇ, ਸਿਫਾਰਸ਼ ਲੈ ਕੇ ਨਹੀਂ ਜਾਵਾਂਗੇ। ਜਿੰਨੇ ਚਿਰ ਇਹ ਗੱਲ ਨਹੀਂ ਖਤਮ ਹੁੰਦੀ, ਨਸ਼ਾ ਖਤਮ ਨਹੀਂ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਸਜ਼ਾ ਭੁਗਤ ਕੇ ਫੇਰ ਆ ਜਾਂਦਾ।
ਇਹਨੂੰ ਸਗੋਂ ਤੇ ਅੰਕਲ
ਸਜ਼ਾ ਭੁਗਤ ਕੇ ਫੇਰ ਆ ਜਾਂਦਾ।
ਪਿੰਡ ਲੈਵਲ ਤੇ ਮੀਟਿੰਗ ਕਰਕੇ
ਨਹੀਂ, ਹੁਣ ਪਿੰਡ ਲੈਵਲ ਤੇ ਬੈਠੇ
ਜਾਂ ਤਾਂ ਕਾਨੂੰਨ ਇਹੋ ਜਿਹਾ ਹੋਵੇ, ਉਹ ਛੁੱਟੀ ਨਾ ਹੋਵੇ ਇੱਕ ਵਾਰੀ।
ਇਹ ਕਾਨੂੰਨ ਜਿਹੜਾ ਆਪਾਂ ਆਪਣੇ ਤੇ ਨਹੀਂ ਲਾਗੂ ਕਰ ਸਕਦੇ।
ਉਹਦਾ ਸਜ਼ਾ ਭੁਗਤ ਕੇ ਫੇਰ ਆ ਜਾਂਦਾ।
ਉਹਦੀ ਗੱਲ ਪਤਾ ਕੀ ਆ, ਤੁਹਾਡੀ ਗੱਲ ਵੀ ਸਹੀ ਆ ਵੀ ਸਜ਼ਾ ਭੁਗਤ ਕੇ, ਪਰ ਉਹ ਆਏ ਆ ਵੀ ਕੁਝ ਨਾ ਕੁਝ ਪਰਸੈਂਟ ਤਾਂ ਜਾਂਦਾ ਉਹ, ਜੇ ਉਹਨੂੰ ਪਤਾ ਲੱਗ ਜੂ ਵੀ ਸਾਡੇ ਮਗਰ ਕੋਈ ਨਹੀਂ ਆਉਂਦਾ, ਕੁਝ ਨਾ ਕੁਝ ਉਹਦਾ ਪਰਸੈਂਟ ਫਰਕ ਤਾਂ ਪਊਗਾ ਹੀ ਬੰਦੇ ਦਾ ਦਿਮਾਗ ਦਾ ਸੋਚੂਗਾ।
ਜਿਵੇਂ ਉਹ ਉਹਨੇ ਪੰਗਾ ਉਹਨੇ ਲਿਆ ਸੀ, ਉਹ ਝੋਟੇ ਨੇ ਪੰਗਾ ਲਿਆ ਸੀ, ਉਵੇਂ ਛੱਟ ਜਾਣਾ ਸੀ, ਉਹ ਉਲਟੇ ਪਰਚੇ ਉਹਦੇ ਤੇ ਹੋਣ ਲੱਗ ਗਏ।
ਨਹੀਂ ਚਲੋ,
ਨਹੀਂ ਯਾਰ, ਤੁਸੀਂ ਤਾਂ ਗਾਹਾਂ ਲੱਗੇ ਗੱਲ, ਜਿਹੜਾ ਜਿਹੜਾ ਮੇਰਾ ਸੁਝਾਅ ਉਹ- ਉਹਦੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ ਹੋ? ਮੈਂ
ਇਹ ਇਹ ਗੱਲ ਬਿਲਕੁਲ ਸਹੀ। ਇਹ ਪਤਾ ਕੀ ਆ, ਆਪਾਂ ਪਿੰਡ ਲੈਵਲ ਤੇ ਹੀ ਰੱਖੀਏ, ਵਧੀਆ ਗੱਲ। ਜਦੋਂ ਅਸੀਂ ਉੱਚੇ ਲੈਵਲ ਤੇ ਜਾਵਾਂਗੇ, ਉੱਥੇ ਕੋਈ ਕੋਈ ਪੱਖ ਜਿਹੜਾ ਅਸੀਂ ਸ਼ਾਇਦ ਨਾ ਦੇਖਿਆ ਹੋਵੇ, ਉਹ ਅਸੀਂ ਦੇਖ ਰਹੇ। ਪਿੰਡ ਤੇ ਸਾਨੂੰ ਸਾਰੇ ਪੱਖ ਪਤਾ ਹੁੰਦਾ।
ਉਹ ਨਹੀਂ ਯਾਰ, ਇਹ ਗੱਲਾਂ ਨਹੀਂ।
ਉੱਥੇ ਇਕੱਠ ਹੋ ਗਿਆ ਸਾਡੇ ਮੂਹਰੇ। ਉਹ ਦੁੱਧ ਦਾ ਟਾਈਮ ਸੀ ਸ਼ਾਮ ਦਾ। ਮੈਂ ਕਿਹਾ ਵੀ ਤੁਸੀਂ ਇੱਥੇ ਨਿਕਲ ਜਾਓ, ਕਿਹੜਾ ਇੱਕ ਵਾਰੀ ਗਾਹਾਂ ਚੱਲਦੇ ਤੇ ਗਾਹਾਂ ਗਏ, ਉਹ ਕਹਿੰਦਾ ਦੱਸ ਤੁਸੀਂ ਮੁਖਿਆ ਵੀ ਤੂੰ ਕਰਾਉਣਾ ਕੀ ਹੈ? ਬੜਾ ਜਿਹਾ ਮਾਰ ਕਿੱਥੇ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਚਿੱਟੇ ਦੀਆਂ। ਮੈਂ ਤੂੰ ਕਰਾਉਣਾ ਕੀ ਆਪਣੇ ਦੱਸੋ। ਮੈਂ ਕੋਈ ਦੱਸੇ ਇਹਨੂੰ ਲਿਆ ਕਿੱਥੋਂ? ਜਿਹੜੇ ਪਿੰਡ ਦਾ ਨਾਂ ਲਵੇ ਉਹ ਭੁੰਜੂਗਾ, ਪਿੰਡ ਭੁੰਜੂ ਦੋ ਅੱਖਰਾਂ।
ਕੁੱਲ ਗਹਿਣਾ, ਕੁੱਲ ਗਹਿਣਾ।
ਉਹ ਕਹਿੰਦੇ ਇਹ ਨਾ ਬੋਲ, ਹੋਰ ਬੋਲ। ਲੈ ਵੀ ਗਏ, ਛੱਡ ਵੀ ਦਿੱਤਾ। ਪਤਾ ਕਰਨ ਗਏ, ਕਹਿੰਦੇ ਭੱਜ ਗਿਆ।
ਮੈਂ ਬੋਲ ਸਕਦਾ ਜੀ? ਗੱਲ ਇਹ ਹੈ ਜੀ ਵੀ ਹੁਣ ਦੇਖੋ, ਆਪਾਂ ਨਵੀਂ ਪੰਚਾਇਤ ਚੁਣੀ ਹੈ, ਸਾਰੇ ਪਿੰਡ ਨੇ ਰਲ ਕੇ ਚੁਣੀ ਹੈ, ਸਾਂਝੀ ਪੰਚਾਇਤ ਆ। ਆਪਾਂ ਇੱਕ ਮ- ਪ੍ਰਣ ਇਹ ਕਰੀਏ, ਜਿਵੇਂ ਕੈਪਟਨ ਸਾਹਿਬ ਨੇ ਕਿਹਾ ਵੀ ਨਸ਼ਾ ਇਸ ਤਰ੍ਹਾਂ ਦਾ ਮੁੱਕਦਾ ਨਹੀਂ, ਹੁਣ ਬਹੁਤ ਦੇਰ ਹੋ ਗਈ ਚੱਲਦਿਆਂ ਨੂੰ। ਆਪਾਂ ਜਾਂ ਤਾਂ ਜਿਸ ਤਰ੍ਹਾਂ ਦਾ ਕੋਈ ਪਿੰਡ ਦਾ ਇਕੱਠ ਕਰਕੇ ਇੱਕ ਮਤਾ ਪਾਸ ਕਰੀਏ। ਹੋਰ ਵੀ ਕਈ ਮਸਲੇ ਨੇ, ਇਕੱਲਾ ਇਹ ਨਹੀਂ, ਹੋਰ ਵੀ ਮਸਲੇ ਜਿਹੜੇ ਕੁਰੀਤੀਆਂ ਨੇ ਆਪਣੇ ਸਮਾਜ 'ਚ ਵੀ ਨੇ ਇੱਕ ਦੋ, ਕਿ ਸਾਰੇ ਪਿੰਡ ਦੇ ਆਪਾਂ ਸੁਝਾਅ ਲੈ ਕੇ ਉੱਥੇ ਕਰੀਏ, ਜਿਵੇਂ ਵੀ ਹੋਊਗਾ ਸਾਰੇ ਪਿੰਡ ਦੀ ਸਹਿਮਤੀ ਹੋਊ। ਅਤੇ ਜਿੰਨਾ ਚਿਰ ਆਪਾਂ ਇਹਦਾ ਪਿੱਛੇ ਜਾਵਾਂਗੇ ਜੀ, ਜ਼ਮਾਨਤਾਂ ਕਰਾਵਾਂਗੇ ਜਾਂ ਹੋਰ ਕੁਛ ਕਰਾਂਗੇ, ਇਹ ਬਲ ਮਿਲਦਾ ਉਹਨਾਂ ਲੋਕਾਂ ਨੂੰ ਜਿਹੜਾ ਕੰਮ ਕਰਦੇ ਆ। ਉਹਨਾਂ ਨੂੰ ਆਖਰੀ ਵਾਰਨਿੰਗ ਦੇ ਦਿੰਦੇ ਹਾਂ। ਅੱਜ ਆਪਾਂ ਸਾਰੀ ਪੰਚਾਇਤ ਬੈਠੇ ਆ, ਸਾਰਾ ਪਿੰਡ ਬੈਠਾ, ਵੀ ਆ ਪਹਿਲੀ ਤੇ ਆਖਰੀ ਵਾਰਨਿੰਗ ਆ ਵੀ ਇੱਦੋਂ ਮਗਰੋਂ ਆਪਦਾ ਧੰਦਾ ਕੋਈ ਆਮਦਨ ਦਾ ਸਾਧਨ ਹੋਰ ਕਰ ਲੈਣ, ਜਿਹੜਾ ਵੀ ਕੰਮ ਕਰਦਾ, ਕੱਲ੍ਹ ਨੂੰ ਨਾ ਕਹਿਣ। ਹਾਂਜੀ, ਦੇਖੋ ਔਖਾ ਸੌਖੀ ਕਮਾਈ ਆ ਇਹ, ਹੈਂ, ਬਾਕੀ ਇੱਕ ਬੰਦਾ ਮਿਹਨਤ ਕਰਕੇ ਹੱਥ ਨੂੰ ਪੰਜ ਸੌ ਕਮਾਉਂਦਾ ਅਤੇ ਇੱਕ ਬੈਠਾ ਘਰੇ ਦਸ ਹਜ਼ਾਰ ਕਮਾ ਲੈਂਦਾ। ਹੈਂ ਜੀ, ਪਿੰਡ ਬੰਨਿਓ ਇਹ ਆਪਾਂ ਹੁਣ ਸਾਰੇ ਇੰਨੇ ਕੁ ਖੜ੍ਹੇ ਆ, ਆਪਾਂ ਪਰਨ ਕਰ ਲਓ, ਬਾਕੀ ਸਾਰੇ ਪਿੰਡ ਦਾ ਕਰ ਲਾਂਗੇ, ਬਾਹਾਂ ਹੱਥ ਖੜ੍ਹੇ ਕਰਾ ਕੇ ਵੀ ਅਸੀਂ ਇਸ ਮੁੱਦੇ 'ਤੇ ਸਾਰਾ ਪਿੰਡ ਇੱਕ ਆ ਜੀ। ਨਾ ਕੋਈ ਉਹਨਾਂ ਦੇ ਮਗਰ ਜਾਊ, ਨਾ ਕੋਈ ਆਪਾਂ ਜ਼ਮਾਨਤੀ ਜਾਈਏ।
ਫਿਰ ਪੰਜ ਪਰਸੈਂਟ ਨੂੰ ਤਾਂ
ਅਸਲ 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 'ਚ ਕੰਮ ਪਬਲਿਕ ਨੇ ਕਰਨਾ, ਪਬਲਿਕ ਨੇ ਕਰਨਾ।
ਹੂੰ ਪਬਲਿਕ ਨੇ ਕਰਨਾ ਜੀ।
ਉਹ ਪੁੱਛੋ ਕਿਉਂ? ਇੰਨਾ ਕੁ ਹੁੰਦਾ ਉਹਨਾਂ ਦਾ, ਹਜ਼ਾਰਾਂ ਦਾ ਹੁੰਦਾ, ਭਾਲ ਨਹੀਂ ਸਕਦੇ। ਛੋਟੀ ਛੋਟੀਆਂ ਗਲੀਆਂ ਨੇ, ਖੇਤਾਂ ਐਂ ਸਿੱਟ ਦਿੰਦੇ ਨੇ ਜਾਂ ਜਨਾਨੀਆਂ ਇੱਥੇ ਪਾ ਲੈਂਦੀਆਂ ਨੇ। ਕੀ ਕਰਨਗੇ ਪੁਲਿਸ ਵਾਲੇ?
ਨਹੀਂ, ਜਿਹੜੇ ਹੁਣ ਚੋਰੀਆਂ ਹੁੰਦੀਆਂ ਨੇ ਉਹ ਵੀ ਤਾਂ ਉਹਦੀ ਵੀ ਸਾਰੇ ਦੀ ਪੁਆੜੇ ਦੀ ਜੜ੍ਹ ਤਾਂ ਨਸ਼ਾ।
ਨਸ਼ੇ ਦੀ ਵਜ੍ਹਾ ਨਾਲ ਹੀ।
ਨਸ਼ਾ
ਹਾਂਜੀ, ਆਹ ਕੱਲ੍ਹ ਪਰਸੋਂ ਟਰਾਂਸਫਾਰਮ ਖੋਲ੍ਹ ਲਿਆ ਇੱਥੋਂ।
ਉਹ ਇੱਕ ਰੋਜ਼ ਹੀ ਖੋਲ੍ਹਦੇ ਨੇ।
ਹਾਂ, ਹੋਰ ਹੈਂ ਉਹੀ ਆ ਨਾ ਵੀ ਸਾਰੇ ਦੀ ਜਿਹੜੇ ਇਹ ਜਿੰਨਾ ਕ੍ਰਾਈਮ ਇਹਦੀ ਜੜ੍ਹ ਤਾਂ ਹੈਗਾ ਨਸ਼ਾ ਹੀ ਆ।
ਤਿੰਨ ਤਿੰਨ ਖੁੱਲ ਗਏ ਤਿੰਨ।
ਰਾਤ ਰਾਤ ਮੈਨੂੰ ਐਸੀ ਰਾਤ ਇੱਧਰ ਹੋਈ ਸੀਗੀ ਇੱਕ ਵਾਰਦਾਤ ਕੱਲ੍ਹ ਦੀ ਰਾਤ।
ਮੈਨੂੰ ਇੱਕ ਦਿਨ ਕਿਹਾ ਸੀਗਾ,
ਹਾਂ, ਸਾਨੂੰ ਰਾਤ ਸਕੂਲ ਦਾ ਸੀ, ਮੈਂ ਆਪ ਰਾਤ ਨਿਕਲਿਆ, ਮੈਨੂੰ ਐ ਸੀ ਵੀ ਬਹੁਤ ਇਹ ਕੀ ਕਰਾਂਗੇ, ਬਖਸ਼ਦੇ ਨੀ, ਸਕੂਲਾਂ ਨੂੰ ਨਹੀਂ ਬਖਸ਼ਦੇ। ਇੱਧਰ ਆ ਲੋਟਪਤੀ ਦੇਰੀ ਚ ਹੋਈ ਹੈ ਕੱਲ੍ਹ ਰਾਤ ਨੂੰ।
ਅੱਗੇ ਆਪਣੇ
ਰਾਤ ਵਾਲੀ ਰੋਜ਼ ਮੈਨੂੰ ਐ ਸੀ ਵੀ ਕਿਤੇ ਸਾਡੇ ਨਾ ਹੋ ਜਾਏ, ਅਸੀਂ ਕਿਹੜੇ ਕਿਹੜੇ ਮਾਰ ਕੇ ਗਏ ਵੀ ਕੋਈ ਗੱਲ
ਅੱਗੇ ਸੁਧਾਰ ਹੋਈ ਸੀ ਤਕੜੀ।
ਹੁਣ ਆਪਣਾ ਸਕੂਲ 'ਚ ਇੱਥੇ ਕੁਛ ਵੀ ਨਹੀਂ ਛੱਡਿਆ ਇਹਨਾਂ ਨੇ, ਡੀ ਵੀ ਆਰ ਲਾ ਕੇ ਲੈ ਕੇ
ਬਚ। ਹਾਂਜੀ ਹਾਂਜੀ।
ਕੋਈ
ਜੰਗਲਾਂ 'ਚ।
ਆ ਹਸਪਤਾਲ 'ਚ ਮੈਂ ਹੁਣ ਦਵਾਇਆ ਉਹਨਾਂ ਨੂੰ ਇਨਵਰਟਰ ਇੱਕ, ਨਾ ਇਨਵਰਟਰ ਫਰੀ ਇਨਵਰਟਰ ਨਹੀਂ, ਵਾਟਰ ਕੂਲਰ ਦਵਾਇਆ ਤੇ ਇੱਕ ਕੂਲਰ ਇਹਨਾਂ ਨੂੰ ਦਵਾ ਕੇ ਦਿੱਤਾ ਉਹਨੇ ਪਾਣੀ ਵਾਲਾ ਪਾਣੀ ਆ
ਹਸਪਤਾਲ 'ਚ ਨਹੀਂ ਛੱਡਿਆ। ਇੱਕ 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 ਗੈਸ ਸਿਲੰਡਰ ਲੈ ਕੇ ਦਿੱਤਾ ਉਹਨਾਂ ਨੂੰ, ਗੈਸ ਸਿਲੰਡਰ ਵੀ ਲੈ ਗਏ ਉਹਨਾਂ ਦਾ। ਹੋਰ ਤਾਂ ਛੱਡੋ, ਆ ਜਿਹੜਾ ਪਨਾਲਾ ਹੁੰਦਾ ਉਤੋਂ ਉਹ ਦੇਗ ਦਾ ਢਲਿਆ ਪਿਆ ਸੀ, ਉਹ ਪੱਟ ਕੇ ਲੈ।
ਲੋਟ
ਪਰ ਇਹ ਇਹ ਗੱਲ ਤਾਂ ਨਸ਼ੇ ਵਾਲੀ ਕ੍ਰਿਤੀ ਹੈ ਜੀ।
ਨਸ਼ੇ ਦੀ ਆ ਸਾਰੀ ਕਰੀਤੀ ਦਾ, ਨਸ਼ੇ ਦੀ ਜੜ ਆ ਇਹ ਸਾਰੇ, ਇਹ ਜਿੰਨੇ ਵੀ ਬਿਮਾਰੀਆਂ ਨੇ ਸਾਰਿਆਂ ਦੀ ਜੜ ਤਾਂ ਨਸ਼ਾ ਹੀ ਆ।
ਨਸ਼ੇ ਦੀ ਹੀ ਆ ਸਾਰੀ ਪ੍ਰੋਬਲਮ।
ਚਲੋ ਆਪਾਂ
ਜਦੋਂ ਹੁਣ ਆਪਾਂ ਮਗਰ ਜਾਂਦੇ ਹਾਂ ਪੰਚਾਇਤ ਵਾਲੇ ਜਾਂ ਕੋਈ ਵੀ ਆ, ਮੈਂ ਇਹ ਨਹੀਂ ਕਹਿੰਦੀ ਪੰਚਾਇਤ ਵਾਲੇ ਵੀ, ਆਪਾਂ ਵੀ ਜਾਂਦੇ ਹਾਂ ਮਗਰ ਅਗਲੇ ਛਡਾਉਣ।
ਦੇਖੋ ਜੀ, ਐ ਐ
ਜੀ
ਆਪਾਂ ਆਪਾਂ ਸਾਫ਼ ਕਰ ਰਹੇ ਹਾਂ।
ਐਸ ਸਭਾ ਦੀ ਐਸ ਐਸ ਸਭਾ ਦੀ ਇੱਥੇ ਹਾਂ ਕਰਾ ਲਓ, ਬਾਕੀ ਵੱਡੀ ਸਭਾ ਕਰੋ ਪਿੰਡ,
ਹਾਂਜੀ।
ਠੀਕ ਆ ਜੀ, ਇਸ ਤਰ੍ਹਾਂ ਮਾਨ ਜੀ।
ਵੱਧ ਤੋਂ ਵੱਧ ਬੰਦੇ ਲਿਆਉਣ ਦੀ। ਫਿਰ ਅਸੀਂ ਉਹ ਕੁਛ ਮੁੰਡਿਆਂ ਨੂੰ ਅਧਿਕਾਰ ਵੀ ਦੇ ਦੇਵਾਂਗੇ ਜਿਹੜੇ ਵਲੰਟੀਅਰ ਆਉਣਗੇ ਵੀ ਠੋਕ ਦਿਓ।
ਹਾਂ,
ਇਹ ਗੱਲ ਬਿਨਾਂ ਕੰਮ ਲੋਟ ਨਹੀਂ ਆਉਣਾ।
ਠੀਕ ਹੈ ਗੱਲ।
ਹਾਂ, ਠੀਕ ਆ ਗੱਲ ਤਾਂ ਇਹ।
ਨਹੀਂ ਉਹੀ ਤਾਂ ਹੈਗਾ, ਆਪਾਂ ਦੇਖੋ ਇੱਕ ਬੰਦਾ ਫੜਾ ਵੀ ਨਸ਼ਾ ਕਰਦਾ, ਦੂਜਾ ਜਦੀ ਜਾ ਕੇ ਛੁਡਾ ਲਿਆ।
ਅਸੀਂ ਵਲੰਟੀਅਰ ਕੱਢਾਂਗੇ ਪਿੰਡ ਚੋਂ ਵੀ ਠੋਕ ਦਿਓ ਯਾਰ, ਸਾਹਮਣੇ ਨਹੀਂ ਫੜਿਆ ਜਾਂਦਾ ਬੰਦਾ, ਲੈ ਕੇ ਗਿਆ ਚੱਕ ਲਓ ਇਹਨੂੰ।
ਇੱਕ ਵਾਰੀ ਆਪਾਂ ਸਾਰਿਆਂ ਨੂੰ
ਮੈਨੂੰ
ਦੇਖੋ ਆਪਾਂ ਸਾਰੇ
ਚਾਹੇ
ਜੀ ਸੋਲਾਂ ਸਾਲ
ਪਿੰਡ ਦਾ
ਬੇਨਤੀ
ਹੋ ਗਏ ਮੈਂਬਰੀ ਕਰਦੇ ਨੂੰ,
ਭਾਈਚਾਰਾ, ਆਪਾਂ ਭਾਈਚਾਰਾ ਨਾ ਖਰਾਬ ਕਰੋ, ਭਾਈਚਾਰੇ ਨੂੰ
ਨਹੀਂ,
ਮੇਰਾ ਇੱਕੋ ਪੈਟ ਹੁੰਦਾ ਜੇ ਮਾਲ ਫੜੇਗਾ ਕੇਸ ਪਾ ਦਿਓ, ਜੇ ਨਹੀਂ ਫੜੇਗਾ ਤਾਂ ਸਾਡੇ ਨਾਲ ਭੇਜ ਦਿਓ।
ਕਾਇਮ ਰੱਖੋ ਤੇ ਆਪਦੇ ਸਾਰੇ ਪੈਸਾ ਹੀ ਦਿਓ ਕੇ। ਹਾਂਜੀ।
ਇੱਕ ਨਹੀਂ ਛੁਡਾ ਕੇ ਲੈ ਕੇ ਅਸੀਂ ਆਏ।
ਚਲੋ ਵਧੀਆ ਗੱਲ ਆ, ਛਡਾਉਣੇ ਚਾਹੀਦੇ ਵੀ ਨਹੀਂ ਗੇ, ਕਿਉਂਕਿ ਦੁਬਾਰੇ ਦੁਬਾਰੇ ਫੇਰ ਹੁੰਦਾ ਉਹੀ ਕੰਮ।
ਹਾਂਜੀ, ਨਾ ਨਾ ਇਹ ਇਹ ਕੋਈ ਲਿਹਾਜ਼ ਨਹੀਂ ਹੈਗੀ। ਨਿਆਣੇ ਕਹਾਂ ਨਿਆਣੇ ਨਿੱਕੇ ਨਿੱਕੇ ਨਿਆਣੇ ਆਪਣੇ ਹੋਰ ਮਗਰ ਫਿਰਦੇ ਨੇ।
ਨਹੀਂ, ਛਡਾਉਣ ਵਾਲਾ ਤਾਂ ਗਲਤ ਹੋ ਜਾਂਦਾ ਨਾ ਫਿਰ, ਇੱਕ ਤਾਂ ਬੰਦਾ ਉਹੀ ਨਿੱਕੇ ਨਿੱਕੇ ਬੱਚੇ ਖਰਾਬ ਹੋਈ ਜਾਂਦੇ ਨੇ, ਜਿਨ੍ਹਾਂ ਦੇ ਨਿੱਕੇ ਨਿੱਕੇ ਬੱਚੇ ਖਰਾਬ ਹੁੰਦੇ ਨੇ, ਦੇਖੋ ਮਾਂ ਬਾਪ ਕੀ ਕਰਨ?
ਵੀ ਇਹ ਮੇਰਾ ਸੁਝਾਅ ਆ।
ਜਿਹੜੇ ਘਰ 'ਚ ਨਸ਼ਾ ਵੜ ਗਿਆ ਜੀ, ਚਿੱਟਾ ਖਾਸ ਕਰ, ਉਹ ਘਰ ਬਚ ਨਹੀਂ ਸਕਦਾ।
ਉਹਨਾਂ ਨੂੰ ਪੁੱਛ ਕੇ।
ਨਾ ਤਾਂ ਉਹਨਾਂ ਦੀ ਗਾਹਾਂ ਪੀੜ੍ਹੀ ਚੱਲਦੀ ਆ, ਨਾ ਉਹਨਾਂ ਦੀ ਪ੍ਰਾਪਰਟੀ ਬਚਦੀ ਆ, ਨਾ ਬੱਚਾ ਬਚਦਾ, ਕੁਛ ਵੀ ਨਹੀਂ ਬਚਦਾ।
ਨਹੀਂ ਬਸ। ਹੂੰ, ਠੀਕ।
ਇੱਕ ਚੀਜ਼ ਪਹਿਲਾਂ ਹੋਰ।
ਉਹ ਉਹ ਸਭਾ, ਤੁਸੀਂ ਗੱਲ ਠੀਕ ਆ ਬਾਪੂ ਜੀ ਦੀ, ਇੱਕ ਸਭਾ ਵੱਡੀ ਬੁਲਾਈ ਜਾਵੇ।
ਹਾਂਜੀ।
ਉਹ ਤੁਸੀਂ ਆਪਦੇ ਪਿੰਡ 'ਚ ਉਹਨਾਂ ਨੂੰ ਸਾਰਿਆਂ ਨੂੰ ਇਹ ਕਰੋ ਵੀ ਨਹੀਂ ਇਹ
ਹਟਾਉਣ ਵਾਲਾ ਕੰਮ ਸਾਰਿਆਂ ਨਾਲੋਂ ਪੁੰਨ ਦਾ ਕੰਮ ਹੈ। ਜੇ ਕਿਸੇ ਦਾ ਕੋਈ ਜਵਾਕ ਬਚਦਾ, ਉਹ ਆਪਣੀ ਜੇ ਐਫਰਟ ਨਾਲ ਬਚਦਾ, ਸਰਕਾਰ ਵੱਲੋਂ ਵੀ ਚਲੋ ਸਹੂਲਤਾਂ ਹੈਗੀਆਂ, ਕੁਛ ਸਟਾਫ ਦੇ ਵੱਲੋਂ ਕਰਕੇ ਕੁਛ ਨਾ ਕੁਛ ਇਹ ਇਹ ਜਿਹੇ ਤੌਰ ਤੇ।
ਅਸੀਂ ਵੀ ਤੁਹਾਨੂੰ ਦੱਸਾਂਗੇ
ਤੇ ਜਿਹੜਾ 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 ਮੈਂ ਵਿਗੜਦਾ ਵੀ ਮੈਂ ਤਾਂ ਹਮ ਤੋਂ ਨਹੀਂ, ਫਿਰ ਮੈਂ ਬੈਠਾ ਉਹਦੇ ਨਾਲ।
ਉਹ ਜਿਹੜਾ ਨਹੀਂ ਠੀਕ ਆਊਗਾ ਫਿਰ ਉਧਰ ਤੁਹਾਡੇ ਕੋਲ
ਫਿਰ ਮੈਂ ਬੈਠਾ, ਫਿਰ ਕੋਈ ਗੱਲ ਨਹੀਂ, ਏਡੀ ਵੀ ਨਹੀਂ ਗੱਲ, ਫਿਰ ਆਪਾਂ ਵੀ ਉਹ।
ਹੁਣ ਪਤਾ ਤੁਹਾਨੂੰ ਵੀ ਸਾਰੇ ਲਾਵਾਂ ਦਾ, ਸਾਨੂੰ ਤਾਂ ਭਲਾ ਨਹੀਂ ਪਤਾ। ਇੱਕ ਬੰਦੇ ਦੀ ਤਾਂ ਜ਼ਬਾਨ ਤੇ ਚੌਥੇ ਦਿਨ ਹੋ ਜਾਂਦੀ ਆ ਚਿੱਟੇ ਵਾਲੇ ਦੀ, ਇੱਕ ਦੀ ਅੱਠ ਅੱਠ ਮਹੀਨੇ ਲੱਗ ਜਾਂਦੇ ਨੇ। ਉਹ ਜਿਹਾ ਕੇਸ ਬਣਾਇਆ ਕਰੋ ਤਾਂ ਭਾਵੇਂ ਤੁਹਾਨੂੰ ਝੂਠ ਬੋਲਣਾ ਪਵੇ।
ਬਾਪੂ ਜੀ, ਤੁਹਾਡੇ ਵਾਲੀ ਗੱਲਾਂ ਮੰਨ- ਮੰਨਦੇ ਆ, ਪਰ ਇਹਦੇ ਵਿੱਚ ਵੀ ਸਾਡੀ ਵੀ ਕਈ ਨੇ।
ਮਜਬੂਰੀ ਆ,
ਜਦੋਂ ਜਦੋਂ ਵਕੀਲ ਜਾ ਕੇ ਗੱਲ ਪੁੱਛਦੇ ਆ ਨਾ ਕੁਐਸਚਨ, ਉਹ ਤੇ ਅਸੀਂ ਵੀ ਸਾਨੂੰ ਹਾਂ, ਦੇਣਾ ਪੈਂਦਾ।
ਜਵਾਬ
ਕੋਈ ਨਾ ਕੋਈ ਚੀਜ਼ ਹੈ ਨਾ, ਰੀਜ਼ਨ ਇਹਨਾਂ ਕੋਲ ਵੀ ਰੀਜ਼ਨ ਹੋਣਾ ਚਾਹੀਦਾ ਨਾ, ਸਟਰੋਂਗ ਰੀਜ਼ਨ ਹੋਣਾ ਚਾਹੀਦਾ। ਉਹ ਵਕੀਲ ਤਾਂ ਫਿਰ ਝੂਟੇ ਦੇ ਘਰ ਤੱਕ ਜਾਂਦੇ ਨੇ ਉੱਥੇ।
ਹਾਂਜੀ, ਉਹੀ ਤਾਂ ਹੈ ਜੀ ਉੱਥੇ।
ਨਸ਼ਾ ਤਾਂ ਅਸਲ ਜੀ ਪਿੰਡ ਨੇ ਬੰਦ ਕਰਨਾ, ਪੁਲਿਸ ਦੀ ਤਾਂ ਸਪੋਰਟ ਮਿਲਣੀ ਹੁੰਦੀ ਆ।
ਗ- ਇੱਥੇ ਬਾਕੀ ਜਿਹੜਾ ਨਿੱਕਾ ਮੋਟਾ ਹੁੰਦਾ ਸੀ, ਚਾਰ ਛਿੱਤਰ ਮਾਰ ਕੇ ਵੀ ਠੀਕ ਕਰਦੇ ਆ।
ਸਾਡੀ ਪੰਚਾਇਤ ਵੇਲੇ ਜੀ ਅਸੀਂ ਦੋ ਤਿੰਨ ਬੰਦੇ ਫੜਾਏ ਨੇ ਮੌਕੇ ਤੇ ਚੌਕੀ ਪਾਰ ਨੂੰ।
ਪੂਰੇ ਮੁੜ ਕੇ ਘੰਟੇ ਬਾਅਦ, ਦੋ ਘੰਟੇ ਬਾਅਦ ਛਡਾ ਲਿਆ।
ਦੋ ਘੰਟੇ।
ਦੋ ਕ- ਮਗਰੀ ਨਾ ਇਹ ਅਜੇ ਉੱਥੇ ਹੀ ਬੈਠੇ ਹੁੰਦੇ ਨੇ, ਉਹ ਪਿੰਡ ਆ ਜਾਂਦੇ ਨੇ।
ਛਡਾ ਕੇ ਪਾ ਰਹੇ ਹੁੰਦਾ।
ਇਹ ਬੇਨਤੀ ਤੁਹਾਨੂੰ ਜ਼ਰੂਰ ਕਰਾਂਗੇ ਵੀ ਜਿਹੜਾ ਕੋਈ ਐ ਲੋਟ ਹੋ ਗਿਆ ਉਹਨੂੰ ਛੱਡਿਓ ਹਾਂ ਜੀ, ਇਹ
ਨਹੀਂ, ਛੱਡਦੇ ਨਹੀਂ। ਉਹਦੇ ਕੋਲ ਬਰਾਮਦਗੀ ਭਾਵੇਂ ਜਿੰਨੀ ਹੋਈ, ਅਸੀਂ ਉਹ ਉਹ ਤੋਂ ਵੱਧ ਹੋ।
ਨਾ ਜੀ, ਇੱਕ ਮੈਂ ਹੋਰ ਸੁਝਾਅ ਦਿੰਦਾ, ਉਹ ਤੁਸੀਂ ਕਹਿਣਾ ਗੈਰ ਕਾਨੂੰਨੀ ਆ ਵੀ ਉਹਨੂੰ ਫੜ ਕੇ ਪਿੰਡ 'ਚ ਘੁਮਾਇਆ ਜਾਵੇ।
ਉਹ ਵੀ ਬਾਪੂ ਜੀ ਪਹਿਲਾਂ ਜਦੋਂ ਨਾ
ਨਾ, ਉਹ ਤਾਂ ਮੈਂ ਪਹਿਲਾਂ ਹੀ ਦੱਸਤਾ ਵੀ ਉਹ ਗੈਰ ਕਾਨੂੰਨੀ ਆ।
ਉ- ਉਦੋਂ ਉਦੋਂ ਇਹ ਗੱਲਾਂ ਸੀਗੀਆਂ।
ਬਾਪੂ ਪਹਿਲਾਂ ਸੀ, ਹੁਣ ਕਿਹੜਾ ਹੁੰਦਾ।
ਪਹਿਲਾਂ ਇੱਥੇ ਕਈਆਂ ਦੇ ਜੇਬ ਕਤਰਾ ਵੀ ਲਿਖਿਆ ਗਿਆ ਸੀ, ਉਹਦੇ ਬਾਅਦ ਸਰਜਰੀ ਹੋਈ।
ਨਸ਼ੇ ਵਾਲਾ ਬੰਦਾ ਸਮਝਦੇ ਨਹੀਂ ਆਪਦੀ ਇੱਜ਼ਤ ਬੇਇੱਜ਼ਤੀ ਉਹਨੂੰ।
ਹਾਂ ਵੀਰੇ।
ਜੀ, ਇੱਕ ਗੱਲ ਹੋਰ ਆ, ਤੁਸੀਂ ਲੋਹਟ ਬੱਦੀ ਦੇ ਏਰੀਏ 'ਚ ਜਾਂਦੇ ਹੋ?
ਘੱਟ ਅਸੀਂ ਵੈਸੇ, ਮੇਰਾ ਪਹਿਲੇ ਦਿਨ ਹੀ ਸੂਰ ਰਿਹਾ ਮੈਂ।
ਮੈਂ ਆਪਦੇ ਏਰੀਏ 'ਚ ਹੀ ਰਹਿਣਾ।
ਏਰੀਏ 'ਚ ਹੀ, ਮੈਂ ਦੂਜੇ ਏਰੀਏ 'ਚ ਮੈਂ ਕਦੇ ਦਖਲ ਦਿੱਤਾ।
ਹਾਂ, ਹੁਣ ਰਸ਼ੀਨ ਫੁੱਲ ਮੁਸ਼ਾ ਮਸ਼ਹੂਰ ਆ।
ਹਾਂਜੀ ਹਾਂਜੀ।
ਰਸ਼ੀਨ ਲਤਾਲੇ ਨਾਲੋਂ ਚੜ੍ਹਦੀ ਕਲਾਂ ਤੇ ਤਰੱਕੀ ਕੀਤੀ ਹੋਈ ਆ ਉਹਨਾਂ ਦੀ ਹੁਣ।
ਇਹ ਇਹ ਬਾਪੂ ਜੀ ਪਤਾ ਕੀ ਆ, ਤੁਸੀਂ ਬਾਹਰ ਜਾ ਕੇ ਸੁਣੋ, ਜਦੋਂ ਮੈਂ ਕਹਿੰਦਾ ਵੀ ਉਹ ਕਹਿੰਦੇ ਲੈ ਤੂੰ ਸਪੋਰਟ ਕਰਦਾ, ਮੈਂ ਕਹਿੰਦਾ Latala ਘੱਟ ਠੀਕ ਆ, ਕੋਈ ਨਹੀਂ, ਅਸੀਂ ਕੰਟਰੋਲ ਕੀਤਾ। ਕਹਿੰਦੇ ਨਾ ਨਾ, ਤੂੰ ਤਾਂ ਝੂਠ ਬੋਲਦੀ। ਜੇ ਹੋਰ ਕਿਸੇ ਇਹ ਵੀ ਗੱਲਾਂ ਛਪਾਰ ਤੇ ਮੈਂ ਜਾਣ ਕੇ ਸਾਡਾ, ਚਲੋ ਮੈਂ ਬਾਹਲਾ ਮਾਣ ਨਹੀਂ ਕਰਦਾ, ਪਰ ਦਬਾਅ ਤਾਂ ਸਾਡਾ ਹੈਗਾ ਨਾ।
ਦਬਾਅ ਹੈਗਾ।
ਲੋਕ ਭੱਜਦੇ ਤਾਂ ਹੈਗੇ ਵੀ ਇੰਚਾਰਜ ਮਾੜਾ ਵੀ ਜੇ ਇੱਕ ਨਹੀਂ ਵਾਲਾ ਵਾ ਕੋਈ ਕੁੱਟਦਾ ਵੀ ਆ ਤੇ।
ਦਬਾਅ ਹੈਗਾ।
ਇਹ ਗੱਲਾਂ ਕਰਦੇ ਸੀ।
ਹੋਰਾਂ ਪਿੰਡਾਂ ਦੇ ਮੁਕਾਬਲੇ ਫਰਕ ਹੈਗਾ ਆਪਣਾ।
ਬਾਕੀ ਸਰਪੰਚ ਸਾਹਿਬ ਤੁਸੀਂ ਇੱਕ ਵਾਰੀ ਵਾਰਨਿੰਗ ਦਿਓ, ਫਿਰ ਜੇ ਕੋਈ ਨਹੀਂ ਕਰੂ ਫਿਰ ਮੈਂ ਬੈਠਾ ਫਿਰ ਠੀਕ
ਪਿਆ ਪਿਆ ਫਰਕ।
ਵਾਰਨਿੰਗ ਦੇਵਾਂਗੇ ਭਾਈ ਹਟ ਜਾਓ, ਕਿਉਂਕਿ ਜਿਹੜਾ ਨਾ ਇਹ ਬਾਹਲੀ ਸੌਖੀ ਕਮਾਈ ਹੈ ਇਹਦੇ ਵਿੱਚ ਨਾ ਬੰਦੇ ਨੂੰ ਕੰਮ ਦਾ ਖਹਿੜਾ ਛੱਡ ਦਿੰਦਾ।
ਬਿਲਕੁਲ ਬਿਲਕੁਲ ਸਹੀ ਗੱਲ।
ਕੰਮ ਕਰਕੇ ਕੀ ਕਮਾਉਣਾ ਕਿਸੇ ਨੇ, ਪੰਜ ਚਾਰ ਸੌ ਕਮਾਉਂਦਾ, ਕਿਤੇ ਹਜ਼ਾਰਾਂ ਚ ਕਮਾਈਆਂ ਨੇ ਰੋਜ਼।
ਸੌਖੀ ਕਮਾਈ ਅਗਲਾ ਸੌਖੀ ਕਮਾਈ ਭਾਲਦਾ ਜਿਹੜਾ ਗਾਹਾਂ ਵਾਲੇ। ਅਸਲੀ ਤਾਂ ਰੌਲਾ ਕੀ ਹੈ, ਨਾਲ ਬੰਦੇ ਘਰ ਦੇ ਵੀ ਸਹਿਮਤ ਹੋ ਜਾਂਦੇ ਨੇ ਨਾ।
ਬਿਲਕੁਲ ਜੀ ਬਿਲਕੁਲ।
ਜਿਹਦੇ ਘਰ ਆਮਦਨ ਆਉਂਦੀ ਆ, ਪਤਾ ਸਭ ਨੂੰ ਹੀ ਆਉਂਦਾ ਸਾਡੇ ਆ ਰਹੀ ਆ।
ਜਦੋਂ ਮੇਜ਼ ਕੁਰਸੀਆਂ ਬੈੱਡਾਂ ਦੇ ਤਾਂ ਕੋਈ ਨਹੀਂ ਕਹਿੰਦਾ ਮਾੜੇ, ਜਦੋਂ ਫਸ ਜਾਂਦਾ ਉਦੋਂ ਹੀ ਕਹਿੰਦੇ ਆ ਵੀ ਨਾ ਜੀ ਸਾਡਾ ਤਾਂ ਇਹਦੇ ਨਾਲ ਸੰਬੰਧ ਹੀ ਨਹੀਂ ਕੋਈ।
ਨਾ ਨਾ ਕਰਦੇ ਨਹੀਂ ਗੱਲ।
ਇਹ ਘਰੋਂ ਬੇਦਖਲ ਕਰ ਦਿੰਦੇ।
ਹਾਂ ਫਿਰ ਵੀ
ਆ ਹੁਣ ਤੱਕ ਦੀਆਂ ਸਾਰੀਆਂ ਗੱਲਾਂ ਸੁਣ ਕੇ ਜੇ ਮੈਂ ਨਿਚੋੜ ਦਾ ਇੱਕ ਇੱਕ ਪੁਆਇੰਟ ਬਣਾਵਾਂ, ਅੱਜ ਦੀ ਮੀਟਿੰਗ ਦੇ ਬੇਸ ਤੇ ਸਰਪੰਚ ਇੱਕ ਸਰਕੂਲਰ ਜਾਰੀ ਕਰ ਦੇਵੇ, ਪੋਸਟਰ ਲਗਾ ਦੇਵੇ।
ਹਾਂਜੀ ਠੀਕ ਹੈ ਜੀ।
ਮੀਟਿੰਗ ਹੋਈ ਹੈ, ਅੱਜ ਤੋਂ ਬਾਅਦ ਇਹ ਪਿੰਡ ਸਾਡਾ ਗੈਰ ਕਾਨੂੰਨੀ ਨਸ਼ਾ ਮੁਕਤ ਹੋਏਗਾ।
ਠੀਕ ਹੈ ਜੀ।
ਸਾਰੇ ਪੋਸਟਰ ਲੱਗ ਜਾਣ, ਜੋ ਕੋਈ ਕਰਦਾ ਹੈ ਤੇ ਸਾਨੂੰ ਰਿਪੋਰਟ ਸਰਪੰਚ ਕਹੇ ਮੈਨੂੰ ਰਿਪੋਰਟ ਕਰੋ।
ਠੀਕ ਹੈ, ਬਿਲਕੁਲ ਸਹੀ ਗੱਲ।
ਸਿੱਧੀ ਗੱਲ ਹੈ, ਜਿਹੜਾ ਪੋਸਟਰ ਦੇਖੂਗਾ ਉਹਦੇ ਦਰ 'ਚ ਡਰ ਹੋਏਗਾ।
ਬਿਲਕੁਲ ਜੀ ਬਿਲਕੁਲ। ਨਾਲੇ ਇੱਕ ਗੱਲ ਹੋਰ
ਜੇ ਸਰਪੰਚ ਕਹੇਗਾ ਮੈਂ ਫਲਾਣੇ ਆਦਮੀ ਨੂੰ ਕਹਿ ਦੇਵਾਂ, ਪਤਾ ਨਹੀਂ ਕਿਹਾ ਕਿ ਨਹੀਂ, ਨੰਬਰ ਇੱਕ।
ਠੀਕ ਹੈ।
ਨੰਬਰ ਦੋ, ਉਹਨੇ ਅਸਰ ਕੀਤਾ ਕਿ ਨਹੀਂ ਕੀਤਾ।
ਸਾਰਿਆਂ ਦਾ ਪਤਾ ਵੀ ਨਹੀਂ ਲੱਗਦਾ ਜੀ ਵੀ ਕੌਣ ਕੀ ਕਰਦਾ।
ਤਾਂ ਹੀ ਤਾਂ ਜੇ ਪਤਾ ਨਹੀਂ ਲੱਗਦਾ ਤਾਂ ਪੋਸਟਰ ਲਾ ਦਿਓ।
ਠੀਕ ਆ ਗੱਲ ਤੁਹਾਡੀ।
ਬਿਲਕੁਲ ਸਹੀ ਗੱਲ ਹੈ ਜੀ, ਜਾਇਜ਼ ਗੱਲ ਹੈ, ਵਧੀਆ ਗੱਲ ਹੈ, ਵਧੀਆ ਸੁਝਾਅ ਜੀ, ਵਧੀਆ।
ਸਹਿਮਤ ਹਾਂ ਜੀ ਅਸੀਂ ਤੁਹਾਡੇ ਨਾਲ, ਬਿਲਕੁਲ ਸਹੀ ਸੁਝਾਅ।
ਬਾਕੀ ਸਰਪੰਚ ਸਾਹਿਬ ਦੇ ਕਹਿਣ ਨਾਲੋਂ ਵੀ ਜਿਹੜੀ ਸੌਖੀ ਕਮਾਈ ਆ ਨਾ, ਉਹ ਫਿਰ ਅਗਲੇ ਨੂੰ ਆਦਤ ਪੈ ਜਾਂਦੀ ਵੀ ਸੌਖੀ ਜੀ ਕਮਾਈ ਆ, ਵੀ ਕਿਹੜਾ ਦਿਹਾੜੀ ਨਹੀਂ ਜਾਣਾ ਪੈਂਦਾ, ਇਹ ਚੀਜ਼ ਆ।
ਸੁਣਨ ਚ ਆਉਂਦਾ ਜੀ ਸਾਡੇ ਕੋਲ ਕਿਲੇ ਚ ਜਿਹਨੂੰ ਆਪਾਂ ਵਿਹੜਾ ਕਹਿੰਦੇ ਨੇ ਪਰ ਉੱਥੇ ਕਹਿੰਦੇ ਸ਼ਰੇਆਮ ਸਭ ਕੁਝ ਚੱਲਦਾ, ਜਿਹਨੇ ਮਰਜ਼ੀ ਲੈ ਲਓ।
ਹਾਂਜੀ।
ਤੂੰ ਮੈਂ ਲੈਣ ਚਲੇ ਜੇ, ਤੈਨੂੰ ਮੈਨੂੰ ਨਹੀਂ ਦਿੰਦੇ, ਉਹਨਾਂ ਨੂੰ ਸਾਰਾ ਪਤਾ।
ਇਹਨਾਂ ਨੂੰ ਪਤਾ ਕਿਹੜਾ ਬੰਦਾ ਕਸਟਮਰ ਆਉਂਦਾ।
ਜਦ ਮਰਜ਼ੀ ਪਰਤਿਆ ਕੇ ਦੇਖ ਲਈ।
ਉਹਦੇ ਕਸਟਮਰ ਤੇ ਦੇਣਗੇ, ਦੂਏ ਨੂੰ
ਬੰਦਾ ਦੇਖ ਕੇ।
ਸਾਰੇ ਪਹਿਲਾਂ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਫਿਰ ਬਾਂਹ ਫੜ ਕੇ ਵੀ ਖੜਾਏ ਜਾਂਦੇ ਆ। ਇਹੋ ਜਿਹੀ ਕੋਈ ਗੱਲ।
ਬਾਕੀ ਆਪਾਂ ਜੇ ਕਹੀਏ ਵੀ ਸਾਰਾ ਪਿੰਡ ਸਾਡੇ ਆਖੇ ਲੱਗਦਾ, ਆਪਣੇ ਪਰਿਵਾਰ ਦੇ ਮੈਂਬਰ ਹੀ ਸਾਹਮਣੇ ਔਖੇ ਹੁੰਦੇ ਆ।
ਫਿਰ ਉਹਦਾ ਇਲਾਜ ਹੋ
ਹਾਂਜੀ।
ਕਈ ਵਾਰ ਆਪਣੇ ਪਰਿਵਾਰ ਦੇ ਮੈਂਬਰ ਵੀ ਵਿਗੜ ਵਿਗੜ ਜਾਂਦੇ, ਉਹ ਵੀ ਨਹੀਂ ਕਈ ਵਾਰ ਕਹਿ ਮੰਨਦੇ।
ਇੱਕ ਅੱਧੀ ਕੁਰਸੀ ਹੋਰ ਕੱਢਿਆ।
ਇਹ ਜਿਹੜੀਆਂ ਗੱਲਾਂ ਆਪਾਂ ਇੱਥੇ ਹਾਂ ਕਰਦੇ ਆ, ਉਹ ਥੋੜ੍ਹੀਆਂ ਲਿਖ ਲਾ, ਉਹ ਆਪਾਂ ਇਸ਼ਤਿਹਾਰ ਚ ਪਾਵਾਂਗੇ।
ਇਹ ਤਾਂ ਬਹੁਤ ਵਧੀਆ ਵਧੀਆ ਗੱਲ ਹੈ ਜੀ।
ਵਧੀਆ ਸੁਝਾਅ ਦਿੱਤਾ ਸਾਹਿਬ ਨੇ।
ਕੋਈ ਐਂ ਨਹੀਂ ਕਹੂਗਾ ਵੀ ਮੈਨੂੰ ਤਾਂ ਬ- ਪੰਚਾਇਤ ਨੇ ਵਾਰਨਿੰਗ ਦਿੱਤੀ।
ਨਹੀਂ, ਨਾਲੇ ਅਗਲਾ
ਨਾਲ ਕਿਸੇ ਇੱਕ ਨੂੰ ਪੁਆਇੰਟ ਆਊਟ ਨਹੀਂ ਕਰਨਾ ਆਪਾਂ। ਜੇ ਪੋਸਟਰ ਲੱਗਿਆ ਹੋਊ, ਉਹਨੂੰ ਕਿਸੇ ਇੱਕ ਨੂੰ ਪੁਆਇੰਟ ਆਊਟ ਨਹੀਂ ਕੀਤਾ, ਸਾਰਿਆਂ ਨੂੰ ਸਲਾਹ ਹੈ।
ਔਰ ਬੇਸ ਰਹੇ ਅੱਜ ਦੀ ਮੀਟਿੰਗ ਦਾ।
ਠੀਕ ਹੈ ਜੀ, ਇਹ ਗੱਲ ਇਹ ਗੱਲ ਬਿਲਕੁਲ ਸਹੀ।
ਉਹਦੇ ਵਿੱਚ ਸਭ ਤੋਂ ਪਹਿਲਾਂ ਬੇਸ ਉਹੀ ਕਰਨਾ ਵੀ ਅੱਜ ਮੀਟਿੰਗ ਹੋਈ ਸੀ ਔਰ ਸਾਰਿਆਂ ਨੇ ਸ- ਕਿ ਕਿ ਗੈਰ ਕਾਨੂੰਨੀ ਨਸ਼ੇ ਦਾ ਵਿਕਰੀ ਲਤਾਲੇ 'ਚ ਨਹੀਂ ਹੋਏਗੀ।
ਬਣ ਜਾਂਦੇ ਆ,
ਗੁਰਦੁਆਰੇ ਮਾੜਾ ਬੋਲਦੀ ਇੱਕ ਵਾਰੀ ਵਾਰੇ ਜੀ ਟੈਪ ਹੋ ਜਾਂਦੀ ਵੀ
ਦੋਨਾਂ ਗੁਰਦੁਆਰਿਆਂ 'ਚ।
ਦੋਨਾਂ ਗੁਰਦੁਆਰਿਆਂ 'ਚ ਕਰਾ ਦੋ।
ਦੋਨਾਂ ਗੁਰਦੁਆਰਿਆਂ
ਦੋਨਾਂ ਗੁਰਦੁਆਰਿਆਂ 'ਚ।
ਹਾਂ।
ਨਾਲ ਅਨਾਉਂਸ ਕਰਾ ਦਿਓ ਵੀ ਪਿੰਡ ਦਾ ਕੋਈ ਬੰਦਾ ਲਿਜਾਊਗਾ ਨਹੀਂ ਛਡਾਉਣਾ ਉਹਦਾ ਗੈਰ ਕਾਨੂੰਨੀ।
ਹਾਂ। ਨਾਲੇ ਇਹ ਗੱਲ ਨੂੰ ਲਓ ਨਾ ਵੀ ਇਹ ਜਿਹੜਾ ਪ੍ਰੋਗਰਾਮ ਆ, ਇਹ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਉਹਦੇ ਤਹਿਤ।
ਉਹਦੇ ਤੇ ਚਲੋ ਆਪਾਂ ਪੋਸਟਰ ਬਣਾ ਲਾਂਗੇ ਇੱਕ, ਨਹੀਂ ਸਪੀਕਰ ਨੂੰ ਨਾ ਪੋਸਟਰ ਬਣਾ ਕੇ ਲਾਵਾਂਗੇ, ਪੋਸਟਰ ਵੀ ਬਣਾ ਦਿਓ, ਸਾਰੀਆਂ ਗੱਲਾਂ ਉਹ ਚ ਆ ਜਾਣਗੀਆਂ ਪੋਸਟਰ ਚ।
ਉਹ ਵੀ ਪੋਸਟਰ ਬਣਾ ਕੇ ਉਹਨਾਂ ਨੂੰ ਦੇ ਦਿਓ ਪੜ੍ਹ ਕੇ।
ਨਾ ਬੱਚਾ ਉਹਦਾ ਇਸ ਪਾਸੇ ਧਿਆਨ ਆਟੋਮੈਟਿਕਲੀ ਖੇਡਾਂ 'ਚ ਲੱਗ ਜਾਂਦੇ ਆ, ਖੇਡਾਂ ਨੂੰ ਪ੍ਰਮੋਟ ਕਰਦੇ ਆ ਆਪਾਂ। ਖੇਡਣ ਨੇ ਜਿਹੜੇ ਖਿਡਾਰੀ ਨੇ, ਉਹ ਕਿੰਨਾ ਕੁ ਨਸ਼ਾ ਖਾਂਦੇ ਆ? ਉਹ ਆਪਦੇ ਉਹ ਤਾਂ ਬੋਡੀ ਤਾਂ ਬਣਾਉਂਦੇ ਆ ਨਾ, ਕੰਮ 'ਚ ਵੀ ਬਿਜੀ ਆ ਜਿਹੜਾ ਬੰਦਾ ਉਹ ਵੀ ਠੀਕ ਆ।
ਆ- ਆਪਣੀ ਟੀਮ 'ਚ ਇੱਕ ਅੱਧਾ ਮੁੰਡਾ ਹੋਣ ਲੱਗਿਆ ਸੀ, ਟੀਮ ਵਾਲਿਆਂ ਨੇ ਕੁੱਟ ਕੇ ਪਰੇ ਹੀ ਕੱਢਤਾ ਕੋਈ।
ਨਹੀਂ, ਟੀਮ ਆਪਣੀ ਬਹੁਤ ਵਧੀਆ, ਬਹੁਤ ਟੂਰਨਾਮੈਂਟ ਜਿੱਤਦੀ ਆ ਜੀ।
ਉਹ ਉਹ ਇੱਕ ਵਧੀਆ ਟੀਮ ਆ ਤੁਹਾਡੇ ਨਾ ਜੀ, ਇੱਕ ਸੀਗਾ ਉਹ ਕੁੱਟ ਕੇ ਸਰਦਾਰ ਵੀ ਆਪਣੇ ਉੱਥੇ ਉਹ ਗੱਲਾਂ ਵਿਚਾਰਾਂਗੇ, ਉਹ ਬਹੁਤ ਜ਼ਰੂਰੀ ਨੇ ਵਿਚਾਰਨ ਵਾਲੀਆਂ।
ਚਲੋ ਜੀ, ਮੈਂ ਮੀਟਿੰਗ ਦਾ ਮੈਂ ਥੋੜ੍ਹਾ ਜਿਹਾ ਫਾਇਦਾ ਉਠਾ ਲਾਂ।
ਜਲੀਲ ਕਰਦੇ ਨੇ ਲੋਕ।
ਮੈਂ ਪਹਿਲੇ ਵੀ ਕਿਹਾ ਸੀ, ਇਹਨਾਂ ਨੂੰ ਵੀ ਪਤਾ, ਇਹਨਾਂ ਨੂੰ ਵੀ ਪਤਾ, ਮੈਂ ਦਰਵਾਜ਼ੇ ਆਮ ਗੱਲ ਕਰਦਾ ਹਾਂ। ਪੋਸਟ ਆਫਿਸ ਦੀ ਸੁਕੰਨਿਆ ਸਮਰਿੱਧੀ ਸਕੀਮ ਹੈ। ਕਿਸੇ ਦੀ ਲੜਕੀ ਦਸ ਸਾਲ ਤੋਂ ਛੋਟੀ ਹੈ, ਅਗਰ ਉਹ ਖਾਤਾ ਖੋਲ੍ਹ ਲੈਂਦੀ ਹੈ, ਕਿਉਂਕਿ ਮਾਂ ਪਿਓ ਨੇ ਹੀ ਚਲਾਉਣਾ ਹੈ ਕੰਮ, ਤਾਂ ਮਾਂ ਪਿਓ ਇੱਕ ਸਾਲ ਦੇ ਵਿੱਚ ਪਹਿਲਾਂ ਢਾਈ ਸੌ ਸੀ, ਹੁਣ ਸਤੰਬਰ ਤੋਂ ਇੱਕ ਹਜ਼ਾਰ ਕਰਤਾ। ਇੱਕ ਹਜ਼ਾਰ ਜਮ੍ਹਾਂ ਕਰਦੇ ਰਹੋਗੇ, ਵੱਧ ਕਿੰਨਾ ਮਰਜ਼ੀ ਕਰ ਦਿਓ, ਇੱਕ ਹਜ਼ਾਰ ਸਾਲ ਦੇ ਵਿੱਚ ਫਾਈਨੈਂਸ਼ੀਅਲ ਈਅਰ 'ਚ ਇੱਕ ਹਜ਼ਾਰ ਕਰ ਦਿਓਗੇ, ਤੁਹਾਡੀ ਉਹ ਸਮੀ- ਸਕੀਮ ਚੱਲਦੀ ਰਹੇਗੀ। ਉਹ ਕਦੋਂ ਮਿਲੇਗਾ? ਜਦੋਂ ਕੁੜੀ ਅਠਾਰਾਂ ਸਾਲ ਦੀ ਹੋ ਜਾਏਗੀ, ਉਹਦੇ ਨਾਮ ਫਿਰ ਰੀ ਕੇ ਵਾਈ ਸੀ ਹੋਏਗੀ, ਫਿਰ ਉਹਦੇ ਨਾਮ ਹੋ ਜਾਏਗੀ। ਮੇਰੇ ਕੋਲ ਇੱਕ ਕੇਸ ਇਹਨਾਂ ਨੇ ਦਿੱਤਾ, ਇੱਕ ਕੇਸ ਮੇਰੇ ਕੋਲ ਇਹਨਾਂ ਨੇ ਦਿੱਤਾ, ਦੋ ਕੇਸ ਮੇਰੇ ਕੋਲ ਲੜਕੀਆਂ ਦੇ ਹੈਗੇ ਆ। ਉਹ ਪੈਸੇ ਮੈਂ ਜਮ੍ਹਾਂ ਕਰਾਊਂ ਹਜ਼ਾਰ ਰੁਪਏ ਸਾਲ ਦੇ। ਉਹ ਕੋਈ ਐਸੀ ਬੱਚੀ ਹੈ ਜਿਹੜੇ ਨਹੀਂ ਦੇ ਸਕਦੇ, ਗਰੀਬ ਹੈ, ਉਹ ਸਿਰਫ ਖਾਤਾ ਖੋਲ੍ਹਣ ਤੇ ਹਜ਼ਾਰ ਰੁਪਈਆ ਸਾਲ ਦਾ ਮੈਂ ਦੇਊਂਗਾ।
ਬਹੁਤ ਵਧੀਆ ਗੱਲ ਆ ਜੀ।
ਇਹ ਅੱਛਾ, ਹੋਰ ਦੇਖੋ ਜੀ, ਮੈਂ ਪਿਛਲੇ ਸਤੰਬਰ ਦੇ ਵਿੱਚ ਮੈਂ ਸਰਪੰਚ ਨੂੰ ਕਿਹਾ, ਸਰਪੰਚ ਆਏ ਨਹੀਂ, ਮੈਂ ਕਿਹਾ ਵੀ ਕੋਈ ਐਸਾ ਹੈ ਜਿਹੜਾ ਰਾਸ਼ਨ ਨਹੀਂ ਲਿਆ ਸਕਦਾ, ਉਹ ਦੱਸੋ। ਚਾਰ ਕੇਸ ਉਹਨਾਂ ਨੇ ਦਿੱਤੇ, ਪੰਜਵਾਂ ਕੇਸ ਇਹਨਾਂ ਨੇ ਦਿੱਤਾ। ਪੰਜ ਕੇਸਾਂ ਨੂੰ ਮੈਂ ਕਹਿ ਦਿੱਤਾ ਲਾਭੇ ਤੋਂ ਪੰਜ ਪੰਜ ਸੌ ਰੁਪਈਏ ਦਾ ਸਮਾਨ ਲਿਆਓ।
ਪੈਸੇ ਮੈਂ ਦੇਊਂਗਾ। ਮੈਂ ਪੰਜ ਮਹੀਨੇ ਉਹ ਪੈਸੇ ਦਿੰਦਾ ਰਿਹਾ ਜੀ। ਢਾਈ ਹਜ਼ਾਰ ਰੁਪਏ ਨੂੰ ਪੰਜ ਨਾਲ ਗੁਣਾ ਕਰੋ, ਸਾਢੇ ਬਾਰਾਂ ਹਜ਼ਾਰ ਦੇ ਚੁੱਕਿਆ ਮੈਂ। ਜਦੋਂ ਅ, ਦਸੰਬਰ ਦੇ ਵਿੱਚ ਚਲਿਆ ਗਿਆ ਪਿੱਛੇ ਦਿੱਲੀ ਗੋਡੇ ਦਾ ਆਪਰੇਸ਼ਨ, ਮੈਂ ਪੁੱਛਿਆ, ਕੋਈ ਪੁੱਛਿਆ ਕਿਸੇ ਨੇ? ਕਹਿੰਦਾ ਜੀ ਉਹ ਕਹਿੰਦੇ ਨੇ ਪੰਜ ਸੌ ਰੁਪਏ ਕੀ ਚੀਜ਼ ਹੁੰਦੀ ਹੈ। ਜੇ ਮੈਂ ਕਿਹਾ ਜਿਹਨੂੰ ਕਹਿੰਦਾ ਪੰਜ ਸੌ ਰੁਪਏ ਕੋਈ ਚੀਜ਼ ਨਹੀਂ ਹੁੰਦੀ, ਉਹ ਗਰੀਬ ਨਹੀਂ ਹੈ, ਉਹ ਗਰੀਬ ਨਹੀਂ ਹੈ। ਜਿਹੜਾ ਕਹੇ ਪੰਜ ਸੌ ਰੁਪਏ ਚੀਜ਼ ਹੁੰਦੀ ਹੈ, ਮੇਰੇ ਕੋਲ ਭੇਜ ਦੇਣਾ। ਕੋਈ ਨਹੀਂ ਹੈ ਜੀ ਮੇਰੇ ਕੋਲ ਪੰਜ ਸੌ ਵਾਲਾ। ਤੇ ਸੁਕੰਨਿਆ ਦੀ ਜੇ ਕਿਸੇ ਕੋਲ ਬੱਚਾ ਹੋਵੇ ਜਿਹੜਾ ਗਰੀਬ ਸਮਝਦੇ ਹੋ, ਲੜਕੀ ਦਸ ਸਾਲ ਤੱਕ ਦੀ, ਸੁਕੰਨਿਆ ਦਾ ਖਾਤਾ ਖੋਲ ਦੇ।
ਲੜਕੀ।
ਜੇ ਉਹ ਨਹੀਂ ਖੋਲ ਸਕਦੀ, ਮੈਂ ਖੋਲ ਦੂੰਗਾ।
ਬਹੁਤ ਬੱਚੇ ਨੇ।
ਲਿਆਓ।
ਵਧੀਆ।
ਠੀਕ ਹੈ ਜੀ।
ਅਸੀਂ ਤਾਂ
ਤੁਸੀਂ ਮਾੜਾ ਜਿਹਾ ਪੁੱਛ ਲਓ ਕੋਈ ਕਿਸੇ ਦਾ ਕੋਈ ਸਵਾਲ ਸੁਝਾਅ।
ਉਹ ਦੱਸੋ ਜੀ, ਕੋਈ ਸੁਝਾਅ ਹੈਗਾ ਦੱਸ ਦਿਓ ਕਿ ਕਿਸੇ ਦਾ ਵੀ। ਬਾਕੀ ਜੀ ਅਸੀਂ ਸਾਰਾ ਪਿੰਡ ਤੁਹਾਡੇ ਨਾਲ ਸਹਿਮਤ ਹਾਂ, ਮੋਢੇ ਨਾਲ ਮੋਢਾ ਚੱਲਾਂਗੇ।
ਕੋਸ਼ਿਸ਼ ਕਰਾਂਗੇ, ਕੁਝ ਮੁੰਡਿਆਂ ਨੂੰ ਜੋਆਂਗੇ, ਰਾਤ ਬਰਾਤੇ ਤੇਰੇ ਨਾਲ ਬੰਦੇ ਘੱਟ ਹੋਣ, ਬੰਦੇ ਵੀ ਭੇਜਾਂਗੇ।
ਠੀਕ ਹੈ ਨਾ?
ਕਿਉਂ ਮੈਨੂੰ ਪਤਾ ਤੁਹਾਡੀ ਚੌਂਕੀ 'ਚ ਕਦੇ ਕੋਈ ਵੀ ਨਹੀਂ ਹੁੰਦਾ।
ਇਹਦੇ ਵਿੱਚ ਨਾ ਬਾਪੂ ਜੀ, ਚਲੋ ਚੌਂਕੀ ਦਾ ਵੀ ਸਰ ਜਾਂਦਾ। ਮੈਂ ਮੇਰੇ ਮੇਰਾ ਦਿਮਾਗ ਪਤਾ ਕਿੱਥੇ ਘੁੰਮਦਾ ਵੀ ਜਿਹੜੀ ਸਾਡੇ ਇਹੋ ਜਿਹੇ ਫਿਰਦੇ ਆ ਸਕੂਲਾਂ ਸਕਾਲਾਂ 'ਚ, ਅਸੀਂ ਥੋੜਾ ਆ ਜਾ ਆਪ ਦੀ ਜ਼ਿੰਮੇਵਾਰੀ, ਜੇ ਕੋਈ ਰਾਤ ਨੂੰ ਉੱਠਿਆ ਗੇੜਾ ਹੀ ਮਾਰ ਲਿਆ ਭੈਣ ਚ ਡਾਂਗ ਹੋਵੇ ਕੋਲੇ ਕੋਲੇ। ਮੈਨੂੰ ਇਸ ਤੋਂ ਬਹੁਤ ਆ ਵੀ ਜਵਾਕਾਂ ਦਾ ਪਤਾ ਨਹੀਂ ਵਿਚਾਰੇ ਕਿਵੇਂ ਪੜ੍ਹਨ ਆਉਂਦੇ, ਉਹਨਾਂ ਦੇ ਸਮਾਨ ਚੱਕੇ ਹੋਏ।
ਹੁਣ ਸਕੂਲ ਦੇ ਵਿੱਚ ਜਿਹੜੀ ਤੁਸੀਂ ਉੱਤੇ ਮੈਨੂੰ ਕਿਹਾ ਸੀ ਨਾ ਜੀ ਵੀ ਆਪਣੇ ਖਤਰਾ, ਚਲੋ ਮੈਂ ਗੱਲ ਕੀਤੀ ਆ, ਆਪਣੇ ਉਹ ਮੈਂਬਰ ਸਾਹਿਬ ਨੇ ਉੱਥੇ ਡਿਊਟੀ ਸੀ ਇਹਨਾਂ ਦੀ, ਹੈਗੀ ਆ ਹੁਣ ਕਿ ਨਹੀਂ?
ਠੀਕ ਹੈ ਜੀ।
ਹਾਂਜੀ ਹਾਂਜੀ ਹੈਗੀ ਆ।
ਹੈਗੀ ਆ ਨਾ? ਚਲੋ ਇਹਨਾਂ ਨਾਈਟ ਨਾਈਟ, ਹਾਂ ਕਹੇ ਸੀ ਵੀ ਨਾਈਟ ਡਿਊਟੀ ਉਧਰਲੇ ਸਕੂਲ ਮੈਂ ਕਰਿਆ
ਮੈਂ ਵੀ ਗੱਲ ਕੀਤੀ ਤੁਹਾਡੇ ਨਾਲ। ਹਾਂ, ਮੈਂ ਕਿਹਾ ਯਾਰ ਤੁਸੀਂ ਕ- ਮੈਂ ਕਿਹਾ ਨੰਬਰ ਮੇਰਾ, ਜੇ ਕੋਈ ਹੁੰਦਾ ਤਾਂ ਮੈਂ ਪਿਆ ਉਹਨਾਂ ਮਿੰਟੋ ਮਿੰਟ ਮੈਂ ਪਹੁੰਚੂਗਾ, ਕੋਈ ਗੱਲ ਨਹੀਂ।
ਹਾਂਜੀ, ਪ੍ਰਿੰਸ ਉਧਰਲੇ ਮੈਂ ਪ੍ਰਿੰਸੀਪਲ ਸਾਹਿਬ, ਉਹ ਕਹਿੰਦੇ ਸਾਡੇ ਕੋਲ ਪੋਸਟ ਹੀ ਖਾਲੀ ਪਈ ਹੈ। ਠੀਕ ਹੈ ਜੀ। ਤੇ ਕਹਿੰਦੇ ਕੋਈ ਹੱਲ ਸੀਗਾ ਵੀ ਹੁਣ ਅਸੀਂ ਦੱਸੋ ਕਿਵੇਂ ਕਰੀਏ। ਇੱਕ ਤਾਂ ਸਰਕਾਰ ਦੇ ਨਾ ਪੋਸਟਾਂ ਬਾਹਲੀਆਂ ਖਾਲੀ ਪਈਆਂ ਨੇ, ਜੇ ਕੋਈ ਮਿਲਦੀ ਹੈ ਕਰਾਂਗੇ ਕੋਸ਼ਿਸ਼।
ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਡੇ ਚਰਨਾਂ 'ਚ ਆਏ ਹੋ।
ਠੀਕ ਹੈ ਜੀ, ਧੰਨਵਾਦ ਜੀ।
ਜੋ ਪੰਚਾਇਤ ਪੰਚਾਇਤ ਵੱਡੀ ਹੁੰਦੀ ਆ ਅਫਸਰਾਂ ਨਾਲੋਂ।
ਇਹ ਗੱਲ ਠੀਕ ਹੈ ਬਿਲਕੁਲ ਠੀਕ ਹੈ।
ਹਾਂ, ਪੰਚਾਇਤ ਦੀ ਪਾਵਰ ਬਹੁਤ ਹੁੰਦੀ ਆ।
ਸਾਰਿਆਂ ਦੀ ਪਾਵਰ ਵੱਧ ਆ ਪੰਚਾਇਤ ਨੂੰ ਪਾਵਰ ਹੀ ਇਹ ਲੋਕ ਕਹਿੰਦੇ ਪੰਚਾਇਤ ਦੀ।
ਚਲੋ ਉਹ ਤਾਂ ਫਿਰ ਪਬਲਿਕ ਦੀ ਤਾਂ ਹੁੰਦੀ ਹੈ ਯਾਰ।
ਇਹੀ ਬਣਾਉਂਦਾ ਆਪਾਂ ਨੂੰ।
Audio Jungle.